ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਸਾਬਕਾ ਸੰਸਦ ਮੈਂਬਰ ਅਤੇ ਕੈਬਨਿਟ ਮੰਤਰੀ ਪੰਜਾਬ ਰਣਜੀਤ ਸਿੰਘ ਬ੍ਰਹਮਪੁਰਾ ਦਾ ਦੇਹਾਂਤ ਹੋਣ ਦੀ ਖਬਰ ਪ੍ਰਾਪਤ ਹੋਈ ਹੈ। ਰਣਜੀਤ ਸਿੰਘ ਬ੍ਰਹਮਪੁਰਾ PGI ਵਿਖੇ ਚੰਡੀਗੜ੍ਹ ਜੇਰੇ ਇਲਾਜ ਸਨ। ਉਹਨਾਂ ਦੀ ਮੌਤ ਦੀ ਖਬਰ ਦੀ ਪੁਸ਼ਟੀ ਉਹਨਾਂ ਦੇ ਬੇਟੇ ਸਾਬਕਾ ਵਿਧਾਇਕ ਰਵਿੰਦਰ ਸਿੰਘ ਬ੍ਰਹਮਪੁਰਾ ਨੇ ਕੀਤੀ। ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦਾ ਅੰਤਿਮ ਸੰਸਕਾਰ ਬੁੱਧਵਾਰ ਦੁਪਹਿਰ ਨੂੰ ਕੀਤਾ ਜਾਵੇਗਾ। ਵਿਧਾਨ ਸਭਾ ਹਲਕਾ ਨੌਸ਼ਹਿਰਾ ਪੰਨੂਆਂ ਤੋਂ ਰਣਜੀਤ ਸਿੰਘ ਬ੍ਰਹਮਪੁਰਾ ਸ਼੍ਰੋਮਣੀ ਅਕਾਲੀ ਦਲ ਬਾਦਲ ਪਾਰਟੀ ਦੇ ਵੱਲੋਂ ਲਗਾਤਾਰ ਤਿੰਨ ਵਾਰ ਵਿਧਾਇਕ ਬਣ ਚੁੱਕੇ ਸੀ। ਉਹ ਬਾਦਲ ਸਰਕਾਰ ਦੌਰਾਨ ਦੋ ਵਾਰ ਪੇਂਡੂ ਵਿਕਾਸ ਮੰਤਰੀ ਵੀ ਰਹੇ। ਸਾਲ 14 ਦੌਰਾਨ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਰਣਜੀਤ ਸਿੰਘ ਬ੍ਰਹਮਪੁਰਾ ਕਾਂਗਰਸ ਪਾਰਟੀ ਦੇ ਉਮੀਦਵਾਰ ਹਰਮਿੰਦਰ ਸਿੰਘ ਗਿੱਲ ਨੂੰ ਹਰਾਉਂਦੇ ਹੋਏ ਸੰਸਦ ਮੈਂਬਰ ਚੁਣੇ ਗਏ ਸੀ। ਰਣਜੀਤ ਸਿੰਘ ਬ੍ਰਹਮਪੁਰਾ ਦੀ ਮੌਤ ਦੀ ਖਬਰ ਤੋਂ ਬਾਅਦ ਸਮੁੱਚੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੋਗ ਦੀ ਲਹਿਰ ਦੇਖੀ ਜਾ ਸਕਦੀ ਹੈ।
ਹਾਂਜੀ ਸਰ ਕੀ ਨਾਮ?
ਆਪਣਾ ਰਘਬੀਰ ਸਿੰਘ।
ਸਰ ਬੜੀ ਮਾੜੀ ਘਟਨਾ ਵਾਪਰੀ।
ਇਹ ਇੱਕ ਬਹੁਤ ਘਾਟਾ ਪਿਆ ਜਿਹੜਾ ਕਦੇ ਨਹੀਂ ਪੂਰਾ ਹੋ ਸਕਦਾ। ਪਿੰਡ ਬ੍ਰਹਮਪੁਰਾ ਵਾਸਤੇ ਹੈਗਾ, ਲੋਕਾਂ ਵਾਸਤੇ ਵੀ ਹਲਕੇ ਦਾ ਬਹੁਤ ਘਾਟਾ।
ਕੀ ਬਿਮਾਰ ਮੂਰ ਚੱਲ ਰਹੇ ਸੀ?
ਕਾਫੀ ਟਾਈਮ ਤੋਂ ਬਿਮਾਰ ਚੱਲ ਰਿਹਾ ਸੀ ਜੀ ਤਿੰਨ ਸਾਲ ਤੋਂ, ਪਰ ਅੱਗੇ ਨੂੰ ਰਿਕਵਰ ਹੋ ਚੁੱਕੇ ਸੀ। ਅੱਜ ਅਚਾਨਕ ਹੀ ਫੋਨ ਆਇਆ, ਪੀਜੀਆਈ ਦਾਖਲ ਸੀ, ਵੀ ਇਹ ਗੱਲ ਹੋ ਗਈ ਹੈ। ਇਹ 'ਚ ਝਟਕਾ ਲੱਗਿਆ ਮੰਨਣ ਯੋਗ ਨਹੀਂ ਗੱਲ ਆਉਂਦੀ ਵੀ ਪਰ ਇਲਾਕੇ ਦਾ ਆਪਾਂ ਪਿੰਡ ਦਾ ਬੰਨ ਸੀ, ਪਰਿਵਾਰ ਨੂੰ ਬੰਨ ਕੇ ਰੱਖਿਆ ਸੀ।
ਠੀਕ।
ਵੱਡੇ ਬੰਦੇ, ਕੋਈ ਸ਼ਬਦ ਨਹੀਂ ਹੈਗੇ ਵੀਰ ਜੀ।
ਸਰ ਇਹਨਾਂ ਦੇ ਪਰਿਵਾਰ 'ਚ ਕੌਣ ਕੌਣ ਸੀ?
ਇਹਨਾਂ ਦੇ ਪਰਿਵਾਰ ਦੇ ਵਿੱਚ ਇਹਨਾਂ ਦਾ ਆਪਣਾ ਬੇਟਾ ਹਰਵਿੰਦਰ ਸਿੰਘ ਬ੍ਰਹਮਪੁਰਾ, ਹਰਦੀਪ ਸਿੰਘ ਛੋਟੇ ਵੱਡੇ ਬੇਟੇ, ਆਪਣੇ ਬ- ਅਹ ਤਿੰਨ ਲੜਕੀਆਂ ਸੀ ਬ੍ਰਹਮਪੁਰਾ ਸਾਹਿਬ ਦੀਆਂ।
ਠੀਕ। ਹਾਂਜੀ ਸਰ ਕੀ ਨਾਮ?
ਬਲਜਿੰਦਰ ਸਿੰਘ।
ਤੂੰ ਆ ਜਾ ਬੂਟੇ ਦਾ
ਸਰ ਬੜੀ ਦੁਖਦਾਈ ਘਟਨਾ ਵਾਪਰੀ, ਕੀ ਕਹਿਣਾ?
ਬਹੁਤ ਹੀ ਬਹੁਤ ਘਾਟਾ ਪਿਆ।
ਬੂਹਾ ਮਾਰ।
ਜਿਵੇਂ ਹੁਣ ਦੱਸ ਰਹੇ ਕਿ ਬਾਪੂ ਜੀ ਨੇ ਪਿੰਡ ਦੇ ਵਿੱਚ ਬਹੁਤ ਕੰਮ ਕਰਾਇਆ।
ਹਾਂ।
ਬਾਪੂ ਜੀ ਹੁਣਾਂ ਨੇ ਜਿਵੇਂ ਤੁਹਾਡੇ ਪਿੰਡ ਦੇ ਵਸਨੀਕ ਸੀ, ਦੱਸ ਰਹੇ ਕਿ ਬਾਪੂ ਜੀ ਹੁਣਾਂ ਨੇ ਇੱਥੇ ਬਹੁਤ ਕੰਮ ਕਰਾਇਆ ਹੈ ਨਾ।
ਹਾਂਜੀ ਹਾਂਜੀ। ਬਹੁਤ ਜੀ, ਅੱਠਾਂ ਕਿੱਲਿਆਂ 'ਚ ਮੰਡੀ, ਬਿਜਲੀ ਘਰ, ਸਟੇਡੀਅਮ ਬ- ਮੁੰਡਿਆਂ ਦੇ ਖੇਡਣ ਲਈ, ਬੰਕ ਤੇ ਕੰਕਰੀਟ ਦੋ ਵਾਰਾਂ ਪਾਤੀ ਆ ਸੜਕਾਂ ਦੇ ਉੱਤੋਂ ਦੀ ਸਾਰੇ ਗਲੀਆਂ ਦੇ। ਸ਼ੌਂਕ ਹੀ ਕਹਿੰਦੇ ਸੀ ਪਿੰਡ ਤੁਹਾਡਾ ਜਿਹੜਾ ਬ੍ਰਹਮਪੁਰਾ ਚੰਡੀਗੜ੍ਹ ਬਣਾਵਾਂਗੇ
ਸੁਪਨਾ ਹੋਰ ਵੀ ਸੀ।
ਹੂੰ।
ਤੇ ਬਣਾਇਆ ਵੀ ਆ। ਮ-
ਕਿੰਨੀ ਕੁ ਉਮਰ ਦੇ ਵਿੱਚ ਇਹ ਸਿਆਸਤ ਵਿੱਚ ਆ ਗਏ?
ਤੇ 18 ਕੁ ਸਾਲ ਚ ਬਣੇ ਪਹਿਲੇ ਸਰਪੰਚ।
ਅੱਛਾ ਜੀ, ਅੱਛਾ ਉਸ ਤੋਂ
ਇਹਨਾਂ ਤੇ ਕੇਸ ਵੀ ਕੀਤਾ ਗਿਆ। ਜਦੋਂ ਨੇ ਕੈਰੋਂ ਨੂੰ ਹਰਾਇਆ ਤਾਂ ਵੀ ਕੇਸ ਕੀਤਾ।
ਅੱਛਾ ਜੀ,
ਇੱਥੋਂ ਬੱਸ ਜਾਂਦੀ ਹੁੰਦੀ ਸੀ।
ਅੱਛਾ।
ਹਾਂ
ਉਸ ਤੋਂ ਬਾਅਦ ਫਿਰ ਕੀ ਬਣੇ?
ਮੰਤਰੀ।
ਅੱਛਾ। ਬੜਾ ਬਹੁਤ ਘਾਟਾ ਪੈ ਗਿਆ ਪਿੰਡ ਨੂੰ।
ਬਹੁਤ ਜ਼ਿਆਦਾ ਜੀ, ਬਹੁਤ ਘਾਟੇ ਵਰਗਾ ਘਾਟਾ।
ਹਾਂਜੀ ਬਾਪੂ ਜੀ ਬੜੀ ਮਾੜੀ ਘਟਨਾ ਹੋਈ ਹੈ ਬੜੇ ਦੁਖਦਾਈ ਘਟਨਾ ਹੋਈ ਹੈ।
ਬਹੁਤ ਸਾਡੇ ਇਲਾਕੇ ਦਾ ਬੰਨ
ਇਲਾਕੇ ਦਾ ਬੰਨ ਸੀ
ਬਾਪੂ ਜੀ ਨੇ ਕਿੰਨੀ ਕੁ ਉਮਰ ਦੇ ਵਿੱਚ ਸਿਆਸਤ ਦੇ ਵਿੱਚ ਆਏ ਸੀ?
ਇਹ ਛੋਟੀ ਉਮਰ 'ਚ ਹੀ ਆ ਗਏ।
ਅੱਛਾ।
18 18 19 ਸਾਲ ਤੇ ਤੇ ਸਰਪੰਚੀ ਦੁਬਾਰਾ ਫਿਰ
ਸਤਾਰਾਂ
ਲੌਬੀ ਲਾ ਲਓ ਮੈਂ ਇੱਥੇ ਇੱਥੇ ਰੱਖ ਲਓ ਬਾਹਰ ਲੌਬੀ ਇੱਥੇ ਬਾਹਰ ਰੱਖ ਲਓ ਫਿਰ ਇੱਕ ਮੀਤੇ ਵੀਰ ਇੱਥੇ ਚਿੱਟੀਆਂ ਤੇ ਹੋਰ ਵੀ ਲਿਆਉਣੀ ਪੈਣੀ ਆ।
ਲੜੇ ਕੈਰੋਂ ਨਾਲ ਹਾਂਜੀ ਇੱਕ ਨਾਲ ਦੇ ਬਾਰਾਂ ਦੂਜੀ ਵਾਰ ਫਿਰ ਹੋਏ ਕਾਮਯਾਬ।
ਪਿੰਡ ਦੇ ਵਿੱਚ ਕਾਫੀ ਸਹਿਯੋਗ ਸੀ ਇਹਨਾਂ ਦਾ।
ਬਹੁਤ ਜ਼ਿਆਦਾ ਜੀ ਪਿੰਡ 'ਚ ਕੀ ਸਾਰੇ ਇਲਾਕੇ 'ਚ ਹੀ।
ਨਹੀਂ ਜੱਟ ਸੋਨੇ ਕਰਨੀ
ਸਾਰੇ ਇਲਾਕੇ
ਪਿੰਡ 'ਚ ਤੇ ਨਿ- ਇਹਨੇ ਆਪ ਖਲੋ ਹੋ ਗਲੀਆਂ ਇੱਟਾਂ ਜਿਹੀਆਂ ਲੱਗਦੀਆਂ ਪਹਿਲਾਂ ਆਪ ਬਣਾਉਂਦੇ ਰਹੇ ਨਾਲ ਜਾ ਜਾ ਕੇ।
ਤੂੰ ਮੇਰਾ ਫੋਨ ਲੱਗਾ ਚਾਰਜ ਤੇ
ਨਿੱਕੇ
ਅੱਜ ਜਿਵੇਂ
ਚਾਰਜਰ ਰੱਖ
ਨਿੱਕੇ ਰਹਿੰਦੇ ਰਹੇ।
ਪਿੰਡ ਵਾਸੀ ਦੱਸ ਰਹੇ ਕਿ ਜਦੋਂ ਸਰਪੰਚ ਹੁੰਦੇ ਤਾਂ ਆਪਣੇ ਹੱਥੀਂ ਕੰਮ ਕਰਦੇ ਰਹੇ।
ਡਰਾਈਵ ਫੋਨ ਕਰਕੇ ਲੈ
ਆਦੇ ਆਪ ਦੇ ਹੱਥੀਂ ਕੰਮ ਕਰਦੇ ਰਹੇ ਜਾ ਜਾ ਕੇ। ਇੰਨੀ ਜਾਣੀ ਕਿ ਇਹਨੂੰ ਚਾਹ ਹੁੰਦਾ ਵੀ ਬਣਾਉਣ ਦਾ।
ਟਾਈਮ ਤੋਂ ਚਾਰਜ ਕਰਨ ਲੱਗਣਾ
ਠੀਕ।
ਇਹ ਫਿਰ ਪਿੰਡਾਂ ਦੇ ਵਿੱਚ ਉਹਨਾਂ
ਫਿਰ
ਅਜੇ ਉਹਨਾਂ ਦੀ ਇੱਟਾਂ ਅਜੇ ਸੀ ਨਾ ਥੱਲੇ ਜਿਹੜੀਆਂ ਲੱਗੀਆਂ ਅਜੇ ਉੱਤਰਾਂ ਪਈਆਂ।
ਗਿਆ ਹੋਣਾ
ਅੱਛਾ ਜੀ।
ਹਾਂ। ਅਜੇ ਵਧੀਆ ਇੱਟ ਲਾਈ।
ਚਿੱਟੀਆਂ ਦਰੀਆਂ ਵੀ ਨਹੀਂ ਹੈਗੀਆਂ ਉਹਦੇ
ਉੱਤੇ ਹੀ ਲਈ ਗਏ ਮੁੜ ਕੇ ਕੇ।
ਉੱਤੇ ਲਾਈ ਗਏ ਉੱਤੇ ਹੀ।
ਥੱਲਿਓਂ ਕਿਸੇ ਨੂੰ ਇੱਟ ਨਹੀਂ ਪੁੱਟਣ ਦੀ ਉੱਤੇ
ਦੋ ਵਾਰਾਂ ਲੱਗ
ਹਾਂਜੀ
ਹੀ ਉੱਤੇ ਹੀ ਲਈ ਗਏ ਉੱਤੇ ਹੀ।
ਠੀਕ ਹੈ ਜੀ।
ਕੰਮ ਬਹੁਤ ਕਰਦੇ।
ਦਾ ਬਿਜਲੀ ਘਰ
ਸਾਰੇ ਪਿੰਡ ਬਹੁਤ ਸਵਾਲ ਹੈ, ਬਿਜਲੀ ਘਰ
ਬੜਾ ਵੱਡਾ ਘਾਟਾ ਪੈ ਗਿਆ ਪਿੰਡ ਨੂੰ।
ਬੜਾ ਘਾਟਾ ਪਿਆ।
ਬਿਜਲੀ ਘਰ
ਹਸਪੀਟਲ ਕੀ ਹਾਂਜੀ ਦਾਣਾ
ਚਾਚਾ ਨੂੰ ਆਇਆ ਚਾਚਾ
ਬਿਜਲੀ ਘਰ ਇਹਨਾਂ
ਡੇਅਰੀ
ਮੰਡੀ ਆ
ਅੱਠਾਂ ਕਿੱਲਿਆਂ ਦੀ ਅੱਠਾਂ ਕਿੱਲਿਆਂ ਦੀ ਆ ਮੰਡੀ ਆ ਤੇ ਦੋ ਦੋ
ਸੁਸਾਇਟੀਆਂ
ਕਹਿੰਦਾ ਨਹੀਂ ਪੁੱਤ ਨਹੀਂ ਮੈਂ ਮੈਨੂੰ ਫੋਨ ਦਾ ਨਾਂ ਨਹੀਂ ਆਇਆ ਨਾ ਮੈਨੂੰ ਆਇਆ ਇਨਵਰਟਰ ਨੂੰ ਸਹੀ ਕਰਦੇ
ਦੋ ਦੋ ਬੰਦੇ ਭਰਤੀ ਪਈ ਆ ਚਾਰ ਚਫੇਰਾ ਊਂ ਵਲਿਆ।
ਪੌਣੇ ਛ
ਇਸ ਤਰ੍ਹਾਂ ਬਹੁਤ ਘਟਨਾ ਹੋਈ ਆ ਬਹੁਤ
ਮੈਂ ਕੰਮ
ਪੌਣੇ ਛੇ ਕਿੱਲਿਆਂ ਦੀ ਮੰਡੀ ਆ।
ਜ਼ਿਆਦੀ ਹੋਈ ਆ। ਹਾਂ।
ਉਹ ਮੈਂ ਚਾਚਾ ਦਾ ਫੋਨ
ਤੇ ਇਹਦੇ ਜਾਣ ਤੇ ਬਹੁਤ ਘਾਟਾ ਸਾਨੂੰ
ਬਾਪੂ ਦੀ ਦੇਣ ਆ।
ਆਇਆ ਮੌਸੇ ਦਾ ਮੈਂ ਗੁੱਡੇ ਦਾ ਆਇਆ
ਅਹ ਇਹ ਬਾਪੂ
ਪੈ ਗਿਆ ਜੀ
ਮੈਂ ਨਿਕਲ ਆਇਆ ਤੇ ਮੈਂ ਚਾਚਾ ਦਾ ਪੁੱਤ ਬਾਪੂ ਪੂਰੇ ਹੋ ਗਏ ਆ
ਦੀ ਦੇਣ ਆਪਾਂ ਨੂੰ ਹੋਰ ਕੀ ਨਹੀਂ। ਮੰਡੀਆਂ ਆ ਉਹਦੇ ਵਿੱਚ ਅਮ, ਦੂਜੇ ਮੰਡੀ ਦੇ ਉਹਦੇ ਵਿੱਚ ਮੜੀਆਂ ਦੇ ਵਿੱਚ ਐਡੀ ਐਡੀ ਦੱਬ ਹੁੰਦੀ ਉਹ ਜਦੋਂ ਫਿਰ ਉਹਨੇ ਜਾ ਕੇ
ਇਹ ਚਿੱਟੀਆਂ ਦਰੀਆਂ ਵੀ ਨਹੀਂ ਹੈਗੀਆਂ।
ਦੇਖੋ ਜਾ ਕੇ ਕਿਹੋ ਜਿਹੀਆਂ ਬਣੀਆਂ
ਵੇਖਿਆ ਤੇ ਉਹ ਵੀ ਆਪ ਉਹਨਾਂ ਬਣਾਈਆਂ ਬਣਵਾਈਆਂ ਆਪ।
ਬਾਹਰੋਂ ਆਣ ਕੇ ਲੋਕੀ ਵੇਂਹਦੇ ਵੀ ਇਹ ਬਣੀਆਂ ਬ੍ਰਹਮਪੁਰ ਸਾਹਿਬ ਦੇ ਦੇਣ ਆ।
ਬਾਹਰੋਂ ਲਾ ਕੇ ਵੇਖਦੇ ਆ ਵੀ ਮੰਡੀ
ਠੀਕ।
ਬਿਜਲੀ ਘਰ ਵੀ ਉਹਨਾਂ ਲਿਆਂਦਾ।
ਠੀਕ।
Live Tej Channel ਦੇ ਲਈ ਬਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।